ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਵੀਡੀਓ ਆ, ਉਹ ਕਾਫੀ ਖਾਸ ਆ। ਆਪਾਂ ਗੱਲ ਕਰਨੀ ਆ ਵਿਕਾਸ ਯਾਦਵ ਬਾਰੇ, ਜੋ ਕਿ ਇੱਕ RAW ਦਾ ਏਜੰਟ ਆ, ਜਿਹੜੀ ਭਾਰਤ ਦੀ ਸਰਕਾਰ ਨੇ ਗੁਰਪਤਵੰਤ ਸਿੰਘ ਪੰਨੂ ਦੀ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਆ, ਉਸ ਕੇਸ ਦੇ ਵਿੱਚ ਉਹ ਨਾਮਜ਼ਦ ਆ ਤੇ ਨਾਲ ਨਿਖਿਲ ਗੁਪਤਾ ਵੀ ਨਾਮਜ਼ਦ ਆ ਉਸ ਕੇਸ ਦੇ ਵਿੱਚ। ਨਿਖਿਲ ਗੁਪਤਾ ਇਸ ਵਕਤ U S Department of Justice ਦੀ ਹਿਰਾਸਤ ਦੇ ਵਿੱਚ ਆ ਤੇ ਜਿਹੜਾ ਵਿਕਾਸ ਯਾਦਵ ਆ, ਉਹ ਭਗੌੜਾ ਆ। ਆਪਾਂ ਵਿਕਾਸ ਯਾਦਵ ਦੀਆਂ ਵੀ ਕੁਝ ਨਿੱਜੀ ਗੱਲਾਂ ਬਾਤਾਂ, ਜਿਹੜੀਆਂ ਅੱਜ ਤੱਕ ਕਿਸੇ ਨੇ ਸ਼ਾਇਦ ਨਾ ਸਾਂਝੀਆਂ ਕੀਤੀਆਂ ਹੋਣਗੀਆਂ, ਉਹ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਸੋ ਆਪਾਂ ਮਈ ਛੇ ਵੀਹ ਤੇਈ ਤੋਂ ਗੱਲਬਾਤ ਸ਼ੁਰੂ ਕਰਦੇ ਹਾਂ, ਜਿੱਥੇ ਪਹਿਲੀ ਵਾਰੀ ਨਿਖਿਲ ਗੁਪਤਾ ਦੀ ਤੇ ਵਿਕਾਸ ਯਾਦਵ ਦੀ ਗੱਲਬਾਤ ਹੁੰਦੀ ਆ WhatsApp ਦੇ ਉੱਤੇ। ਤੇ ਉਹ ਪਹਿਲਾ ਜਿਹੜਾ ਮੈਸੇਜ ਵਿਕਾਸ ਯਾਦਵ ਨਿਖਿਲ ਗੁਪਤਾ ਨੂੰ ਭੇਜਦਾ, ਉਹ ਇਹ ਆ ਕਿ "ਨਿਖਿਲ ਜੀ, this is Vikas, save my name as Amanat." ਇਹ ਪਹਿਲਾ ਮੈਸੇਜ ਆ। ਤੇ ਜਿਹੜਾ ਨਿਖਿਲ ਗੁਪਤਾ ਆ, ਉਹ ਵਿਕਾਸ ਯਾਦਵ ਨੂੰ ਅਮਾਨਤ ਨਾਂ ਦੇ ਥੱਲੇ ਉਹ ਆਪਣੇ WhatsApp ਦੇ ਵਿੱਚ ਉਹਦਾ ਨਾਂ ਸੇਵ ਕਰਦਾ ਆ। ਜਿਹੜਾ ਅਮਾਨਤ ਨਾਂ ਆ, ਉਹ ਵਿਕਾਸ ਯਾਦਵ ਦਾ ਏਲੀਅਸ ਹੁੰਦਾ ਆ। ਪਿਛਲੇ ਕੁਝ ਮਹੀਨਿਆਂ ਦੇ ਵਿੱਚ ਇਹ ਵੀ ਇੱਕ ਕਨਫਿਊਜ਼ਨ ਸੀਗੀ ਕਿ ਜਿਹੜੀ ਅਮਾਨਤ ਮਾਨ, ਜੋ ਕਿ ਇੱਕ RAW ਦੀ ਏਜੰਟ ਆ, ਜਿਹੜੀ ਕੁਝ ਸਮੇਂ ਦੇ ਲਈ ਯੂਕੇ ਦੇ ਬਰਮਿੰਗਹੈਮ ਸ਼ਹਿਰ ਦੇ ਵਿੱਚ ਜਿਹੜਾ ਇੰਡੀਅਨ ਕਾਉਂਸਲੇਟ ਆ, ਉਹਦੇ ਵਿੱਚ ਐਜ਼ ਕਾਉਂਸਲ ਦੇ ਤੌਰ ਤੇ ਉਹ ਕੰਮ ਕਰ ਰਹੀ ਸੀ, ਕਿ ਸ਼ਾਇਦ ਉਹ ਅਮਾਨਤ ਮਾਨ ਦਾ ਕੋਈ ਵਿਕਾਸ ਯਾਦਵ ਤੇ ਨਿਖਿਲ ਗੁਪਤਾ ਦੇ ਨਾਲ ਕੋਈ ਲਿੰਕ ਹੋਵੇ। ਅਮਾਨਤ ਮਾਨ ਦਾ ਇਹਨਾਂ ਦੋਨਾਂ ਦੇ ਨਾਲ ਕੋਈ ਲਿੰਕ ਨਹੀਂ ਹੈਗਾ। ਅਮਾਨਤ ਬੱਟ, ਜਿਹੜਾ ਕਿ ਇੱਕ ਪਾਕਿਸਤਾਨੀ ਗੋਤ ਆ, ਅਮਾਨਤ ਬੱਟ ਵਿਕਾਸ ਯਾਦਵ ਦਾ ਏਲੀਅਸ ਸੀਗਾ ਇੱਕ। ਉਹਨੇ ਇੱਕ ਝੂਠਾ ਨਾਂ ਰੱਖਿਆ ਸੀਗਾ। ਜਿਹੜੇ ਹੁਣ ਬੰਦੇ ਏਜੰਸੀਆਂ ਦੇ ਵਿੱਚ ਕੰਮ ਕਰਦੇ ਆ, ਉਹਨਾਂ ਦੇ ਏਲੀਅਸ ਹੁੰਦੇ ਆ। ਜਿਹੜਾ ਵਿਕਾਸ ਯਾਦਵ ਦਾ WhatsApp account ਆ, ਉਹ ਇੱਕ ਫੋਨ ਨੰਬਰ ਦੇ ਨਾਲ ਜੁੜਿਆ ਹੋਇਆ ਸੀ ਤੇ ਉਹ ਫੋਨ ਨੰਬਰ ਦੇ ਆਖਰੀ ਚਾਰ ਜਿਹੜੇ ਨੰਬਰ ਸੀ, ਉਹ ਛਿਆਨਵੇਂ ਪੰਤਾਲੀ ਸੀਗੇ। ਤੇ ਜਿਹੜੀ F B I ਆ, ਜਿਹੜੀ ਅਮਰੀਕਾ ਦੀ ਖੁਫੀਆ ਏਜੰਸੀ ਆ, ਉਹਨਾਂ ਨੇ ਵਿਕਾਸ ਯਾਦਵ ਦੇ WhatsApp ਦੇ ਅਕਾਊਂਟ ਤੋਂ ਇੱਕ ਰਿਕਵਰੀ ਈਮੇਲ ਐਡਰੈਸ ਲੱਭਿਆ ਤੇ ਉਹ ਰਿਕਵਰੀ ਈਮੇਲ ਐਡਰੈਸ ਸੀਗਾ only but zero nine five at gmail dot com। ਜਦੋਂ ਆਪਾਂ ਕੋਈ WhatsApp ਦਾ ਅਕਾਊਂਟ ਬਣਾਉਂਦੇ ਆ ਜਾਂ ਕੋਈ ਹੋਰ ਅਕਾਊਂਟ ਬਣਾਉਂਦੇ ਆ, ਅਕਸਰ ਜਦੋਂ ਆਪਾਂ ਸਾਈਨ ਅਪ ਕਰਦੇ ਆ, ਇੱਕ ਰਿਕਵਰੀ ਈਮੇਲ ਐਡਰੈਸ ਮੰਗਿਆ ਜਾਂਦਾ ਆ। ਉਹਦੀ ਵਜ੍ਹਾ ਇਹ ਹੁੰਦੀ ਹੈ ਕਿ ਜੇ ਆਪਣੇ ਕੋਲ ਐਕਸੈਸ ਚਲਾ ਜਾਵੇ ਉਸ ਅਕਾਊਂਟ ਦਾ, ਆਪਾਂ ਉਹ ਦੁਬਾਰਾ ਐਕਸੈਸ ਲੈ ਸਕਦੇ ਹਾਂ ਰਿਕਵਰੀ ਈਮੇਲ ਐਡਰੈਸ ਦੇ ਜ਼ਰੀਏ। F B I ਨੇ ਫਿਰ ਗੂਗਲ ਤੱਕ ਪਹੁੰਚ ਕੀਤੀ ਕਿ ਸਾਨੂੰ ਇਸ ਈਮੇਲ ਐਡਰੈਸ ਬਾਰੇ ਜਾਣਕਾਰੀ ਦਿਓ, only but zero nine five at gmail dot com, ਕਿਉਂਕਿ ਜਿਹੜੀ Gmail ਵਾਲੀ ਸਰਵਿਸ ਆ, ਉਹ ਗੂਗਲ ਮੁਹੱਈਆ ਕਰਦੀ ਆ।
ਸੋ ਯੂ ਐਸ ਏ ਦੇ ਅੰਦਰ ਇੱਕ ਲੀਗਲ ਪ੍ਰੋਸੈਸ ਆ ਜਿਹਨੂੰ ਸਬਪੀਨਾ ਬੋਲਦੇ ਆ। ਸਬਪੀਨਾ ਪ੍ਰੋਸੈਸ ਦੇ ਜ਼ਰੀਏ ਤੁਸੀਂ ਕੰਪਨੀਆਂ ਤੋਂ ਕਿਸੇ ਵਿਅਕਤੀ ਦਾ ਡੇਟਾ ਲੈ ਸਕਦੇ ਆ, ਬੈਂਕਾਂ ਤੋਂ ਤੁਸੀਂ ਫਾਈਨੈਂਸ਼ੀਅਲ ਸਟੇਟਮੈਂਟਾਂ ਵੀ ਕਢਾ ਸਕਦੇ ਆ। ਸੋ ਗੂਗਲ ਨੇ ਇਸ ਪ੍ਰੋਸੈਸ ਦੇ ਜ਼ਰੀਏ ਜਿੰਨਾ ਵੀ ਡੇਟਾ ਸੀ ਇਸ ਈਮੇਲ ਦੇ ਸੰਬੰਧਿਤ, ਉਹ ਗੂਗਲ ਤੋਂ ਕਢਾਇਆ। ਜਦੋਂ ਤੁਸੀਂ ਕੋਈ ਵੀ ਕੰਮ ਇੰਟਰਨੈਟ ਦੇ ਉੱਤੇ ਕਰਦੇ ਆ, ਭਾਵੇਂ ਤੁਸੀਂ ਈਮੇਲ ਖੋਲ੍ਹ ਰਹੇ ਆ ਜਾਂ ਵੀਡੀਓ ਵੇਖ ਰਹੇ ਆ, ਇੱਕ ਆਈ ਪੀ ਐਡਰੈਸ ਹੁੰਦਾ ਹੈ ਤੁਹਾਡਾ ਜਿਹੜਾ ਕਿ ਸਰਵਿਸ ਪ੍ਰੋਵਾਈਡਰ ਵੇਖ ਸਕਦਾ। ਉਹ ਗੂਗਲ ਜਾਂ YouTube ਵੇਖ ਸਕਦਾ ਆ ਕਿ ਫਲਾਨਾ ਬੰਦਾ ਫਲਾਨੇ ਆਈ ਪੀ ਐਡਰੈਸ ਦੇ ਜ਼ਰੀਏ ਸਾਡੀ ਸਰਵਿਸ ਨੂੰ ਵਰਤ ਰਿਹਾ ਹੈ। ਸੋ ਗੂਗਲ ਨੇ ਇਹ ਆਪਣੇ ਰੈਕੋਰਡਸ ਦੇ ਵਿੱਚ ਦੇਖਿਆ ਕਿ ਜਿਹੜਾ only but zero ਨੌ ਪੰਜ at gmail dot com ਦਾ ਜਿਹੜਾ ਓਨਰ ਆ, ਉਹ ਕਿਹੜੇ ਆਈ ਪੀ ਐਡਰੈਸ ਤੋਂ ਈਮੇਲਸ ਆਪਦੀਆਂ ਪੜ੍ਹ ਰਿਹਾ। ਉਹਨਾਂ ਨੇ ਫਿਰ ਉਹ ਆਈ ਪੀ ਐਡਰੈਸ ਚੱਕ ਕੇ ਤੇ ਸਰਚ ਮਾਰੀ ਕਿ ਕੋਈ ਹੋਰ ਵੀ ਈਮੇਲ ਐਡਰੈਸ ਹੈਗਾ ਆ ਜਿਹੜਾ ਇਸੇ ਆਈ ਪੀ ਐਡਰੈਸ ਤੋਂ ਐਕਸੈਸ ਹੋ ਰਿਹਾ, ਤੇ ਉਹਨਾਂ ਨੂੰ ਇੱਕ ਦੂਜਾ ਈਮੇਲ ਐਡਰੈਸ ਲੱਭਿਆ ਜਿਹੜਾ ਕਿ ਉਹਨਾਂ ਨੇ F B I ਨੂੰ ਦਿੱਤਾ, ਉਹ ਸੀ ਵਿਕਾਸ ਜ਼ੀਰੋ ਯਾਦਵ at Gmail dot com। ਸੋ ਜਿਹੜਾ ਵਿਕਾਸ ਜ਼ੀਰੋ ਯਾਦਵ at Gmail dot com ਆ, ਉਹ ਵਿਕਾਸ ਯਾਦਵ ਦਾ ਨਿੱਜੀ ਈਮੇਲ ਐਡਰੈਸ ਸੀਗਾ, ਤੇ ਜਿਹੜਾ ਓਨਲੀ ਬਟ ਜ਼ੀਰੋ ਨੌ ਪੰਜ ਆ ਐਟ ਜੀਮੇਲ ਡੋਟ ਕਾਮ, ਉਹ ਉਹਦਾ ਏਲੀਅਸ ਵਾਲਾ ਈਮੇਲ ਐਡਰੈਸ ਸੀ ਜਿਹੜਾ ਕੰਮ ਦੇ ਨਾਲ ਉਹਦਾ ਸੰਬੰਧਿਤ ਸੀਗਾ। ਤੇ ਫਿਰ ਗੂਗਲ ਨੇ ਵਿਕਾਸ ਜ਼ੀਰੋ ਯਾਦਵ at Gmail dot com ਦਾ ਵੀ ਸਾਰਾ ਡੇਟਾ ਗੂਗਲ ਤੋਂ ਕਢਾਇਆ ਤੇ ਕਾਫੀ ਸਾਰੀ ਉਹਨਾਂ ਨੂੰ ਜਾਣਕਾਰੀ ਉਹਦੇ ਵਿੱਚੋਂ ਮਿਲੀ। ਜਿਹੜੇ ਜਿਹੜੇ ਆਈ ਪੀ ਐਡਰੈਸਸ ਤੋਂ ਵਿਕਾਸ ਯਾਦਵ ਆਪਣੀ ਈਮੇਲ ਵੇਖਦਾ ਸੀਗਾ, ਉਹ ਸਾਰਾ ਲੌਗ ਜਾਂ ਡੇਟਾ ਗੂਗਲ ਨੇ F B I ਨੂੰ ਦਿੱਤਾ। ਇਹਦਾ ਜ਼ਿਆਦਾਤਰ ਜਿਹੜੀ ਲੋਕੇਸ਼ਨ ਸੀ ਗੁੜਗਾਉਂ, ਨਵੀਂ ਦਿੱਲੀ ਤੇ ਫਰੀਦਾਬਾਦ ਦੀ ਸੀਗੀ। ਸੋ ਜਨਵਰੀ ਦਸ ਤੋਂ ਬਾਰਾਂ ਵੀਹ ਤੇਈ ਨੂੰ ਇਹ ਕਰਨਾਟਕਾ ਦੇ ਵਿੱਚ ਸੀਗਾ। ਮਾਰਚ ਦਸ ਤੋਂ ਮਾਰਚ ਗਿਆਰਾਂ ਵੀਹ ਤੇਈ ਨੂੰ ਇਹ ਮੁੰਬਈ ਦੇ ਵਿੱਚ ਸੀ। ਮਾਰਚ ਬਾਰਾਂ ਵੀਹ ਤੇਈ ਨੂੰ ਰਾਜਸਥਾਨ ਦੇ ਵਿੱਚ, ਮਾਰਚ ਚੌਵੀ ਤੋਂ ਪੱਚੀ ਗੁਜਰਾਤ 'ਚ ਤੇ ਉੱਤਰ ਪ੍ਰਦੇਸ਼ ਤਿੰਨ ਉਨੱਤੀ ਵੀਹ ਤੇਈ। ਤੇ ਜਦੋਂ ਅਵਤਾਰ ਸਿੰਘ ਖੰਡੇ ਦੀ ਮੌਤ ਹੁੰਦੀ ਹੈ ਯੂਕੇ ਦੇ ਵਿੱਚ ਤੇ ਜਦੋਂ ਭਾਈ hardeepsinghnijjar ਦਾ ਕਤਲ ਹੁੰਦਾ ਆ, ਇਹ ਉਸ ਸਮੇਂ ਤੇ ਜੂਨ ਪੰਦਰਾਂ ਤੇ ਜੂਨ ਅਠਾਰਾਂ ਵੀਹ ਤੇਈ ਨੂੰ ਫਰੀਦਾਬਾਦ ਸ਼ਹਿਰ ਦੇ ਵਿੱਚ ਸੀਗਾ। ਤੇ ਮਈ ਨੌ ਨੂੰ ਜਦੋਂ ਤਕਰੀਬਨ ਪਰਮਜੀਤ ਸਿੰਘ ਪੰਜਵੜ ਦਾ ਕਤਲ ਹੁੰਦਾ ਆ, ਇਹ ਨਵੀਂ ਦਿੱਲੀ ਦੇ ਵਿੱਚ ਹੁੰਦਾ ਆ। ਜੇ ਆਪਾਂ ਤਕਨੀਕੀ ਪੱਖ ਤੋਂ ਗੱਲ ਕਰੀਏ, ਵਿਕਾਸ ਯਾਦਵ ਤੇ ਨਿਖਿਲ ਗੁਪਤਾ ਨੇ ਬਹੁਤ ਹੀ ਜ਼ਿਆਦੀਆਂ ਲਾਪਰਵਾਹੀਆਂ ਕੀਤੀਆਂ, ਬੇਸਿਕ ਗਲਤੀਆਂ।
ਦੁਨੀਆ ਦੀਆਂ ਜਿਹੜੀਆਂ ਖੁਫੀਆ ਏਜੰਸੀਆਂ ਹੁੰਦੀਆਂ, ਉਹ ਆਪਣਾ ਪੂਰੀ ਸਫਾਈ ਦੇ ਨਾਲ ਕੰਮ ਕਰਦੀਆਂ। ਇਹਨਾਂ ਦੀ ਪਹਿਲੀ ਗਲਤੀ ਸੀ ਕਿ ਇਹਨਾਂ ਨੇ WhatsApp ਤੇ Gmail ਦੀ ਵਰਤੋਂ ਕੀਤੀ, ਕਿਉਂਕਿ ਜਿਹੜਾ WhatsApp ਆ ਉਹ ਮੈਟਾ ਕੰਪਨੀ ਦਾ ਪ੍ਰੋਡਕਟ ਆ, ਜੋ ਕਿ ਇੱਕ ਅਮਰੀਕਨ ਕੰਪਨੀ ਆ, ਤੇ Gmail, ਜਿੱਦਾਂ ਕਿ ਆਪਾਂ ਤੁਹਾਡੇ ਨਾਲ ਪਹਿਲਾਂ ਜਾਣਕਾਰੀ ਸਾਂਝੀ ਕੀਤੀ ਸੀ, ਉਹ Google ਦਾ ਇੱਕ ਪ੍ਰੋਡਕਟ ਆ ਤੇ Google ਇੱਕ U S A the company ਆ। ਤੇ ਸਬਪੀਨਾ ਪ੍ਰੋਸੈਸ ਦੇ ਜ਼ਰੀਏ ਜਾਣਕਾਰੀ ਇੱਕ U S A the company ਤੋਂ ਹਾਸਲ ਕਰਨੀ F B I ਦੇ ਵੱਲੋਂ ਕਾਫੀ ਸੌਖੀ ਆ। ਦੂਜੀ ਇਹਨਾਂ ਦੀ ਵੱਡੀ ਗਲਤੀ ਹੈ ਕਿ ਇਹਨਾਂ ਨੇ V P N ਦੀ ਵਰਤੋਂ ਨਹੀਂ ਕੀਤੀ, ਜੋ ਕਿ ਵਰਚੁਅਲ ਪ੍ਰਾਈਵੇਟ ਨੈਟਵਰਕ ਹੁੰਦਾ। ਉਹਦੇ ਨਾਲ ਤੁਹਾਡਾ ਜਿਹੜਾ I P address ਆ ਉਹ ਬਦਲ ਜਾਂਦਾ ਆ, ਤੁਹਾਡੀ ਲੋਕੇਸ਼ਨ ਦਾ ਨਹੀਂ ਪਤਾ ਲੱਗਦਾ। ਤੀਜੀ ਗਲਤੀ ਵਿਕਾਸ ਯਾਦਵ ਦੀ ਇਹ ਸੀ ਕਿ ਇੱਕ ਪਾਸੇ ਉਹਨੇ ਆਪਣਾ ਏਲੀਅਸ ਵਾਲਾ ਈਮੇਲ ਐਡਰੈਸ ਬਣਾਇਆ ਜਿਹੜਾ ਕੰਮ ਵਾਲਾ ਸੀ, ਪਰ ਗਲਤੀ ਉਹਦੀ ਇਹ ਆ ਕਿ ਉਹਦੇ ਵਿੱਚ ਵੀ ਉਹਨੇ ਆਪਣੇ ਜਿਹੜੇ ਕੁਝ ਨਿੱਜੀ ਡਾਕੂਮੈਂਟ ਆ ਉਸ ਈਮੇਲ ਐਡਰੈਸ ਤੋਂ ਭੇਜੇ ਤੇ ਰਿਸੀਵ ਕੀਤੇ। ਇਸ ਏਲੀਅਸ ਵਾਲੇ ਈਮੇਲ ਐਡਰੈਸ ਦੇ ਵਿੱਚੋਂ ਇਹਦੀਆਂ ਇਨਕਮ ਟੈਕਸ ਦੀਆਂ ਸਟੇਟਮੈਂਟਾਂ ਮਿਲੀਆਂ, ਜਿਨ੍ਹਾਂ ਦੇ ਉੱਤੇ ਇਹਦਾ ਬਕਾਇਦਾ ਨਾਂ ਲਿਖਿਆ ਹੋਇਆ ਵਿਕਾਸ ਯਾਦਵ, ਤੇ ਉਹਨਾਂ ਸਟੇਟਮੈਂਟਾਂ ਦੇ ਉੱਤੇ ਇਹਦਾ EMPLOYER ਦਾ ਨਾਂ ਵੀ ਲਿਖਿਆ ਹੋਇਆ, ਜੋ ਕਿ ਹੈ Cabinet Secretariat at the C G O complex. ਸੋ ਜਿਹੜਾ RAW ਆ, ਰਿਸਰਚ ਐਂਡ ਐਨਾਲਿਸਿਸ ਵਿੰਗ, ਇਹ ਕੈਬਨਿਟ ਸੈਕਟਰੀਏਟ ਦੇ ਥੱਲੇ ਆਉਂਦੀ ਆ। ਸੋ ਇਹਦੇ ਤੋਂ F B I ਨੂੰ ਪਤਾ ਲੱਗਿਆ ਕਿ ਇਹ RAW ਦਾ ਇੱਕ ਮੁਲਾਜ਼ਮ ਆ। ਇਹਦੇ ਨਿੱਜੀ ਈਮੇਲ ਐਡਰੈਸ ਦੇ ਵਿੱਚੋਂ ਦੋ ਇਹਦੀਆਂ ਤਸਵੀਰਾਂ ਮਿਲੀਆਂ। ਦੋਨਾਂ ਤਸਵੀਰਾਂ ਦੇ ਵਿੱਚ ਇਹਨੇ ਵਰਦੀ ਪਹਿਨੀ ਹੋਈ ਆ ਤੇ ਇਹਦੇ ਨੇਮ ਟੈਗ ਦੇ ਉੱਤੇ ਵਿਕਾਸ ਯਾਦਵ ਲਿਖਿਆ ਹੋਇਆ, ਤੇ ਇੱਕ ਤਸਵੀਰ ਦੇ ਵਿੱਚ ਇਹ ਇੱਕ ਇੰਡੀਅਨ ਏਅਰ ਫੋਰਸ ਦੇ ਜਹਾਜ਼ ਦੇ ਅੱਗੇ ਖੜਾ ਆ, ਬਕਾਇਦਾ ਉਸ ਜਹਾਜ਼ ਦੇ ਉੱਤੇ ਇੰਡੀਅਨ ਏਅਰ ਫੋਰਸ ਲਿਖਿਆ ਹੋਇਆ। ਸੋ ਇਹਨਾਂ ਫੋਟੋਆਂ ਤੋਂ ਤੇ ਇਨਕਮ ਟੈਕਸ ਦੀਆਂ ਸਟੇਟਮੈਂਟਾਂ ਤੋਂ F B I ਨੂੰ ਇਹ ਵਿਸ਼ਵਾਸ ਹੋ ਗਿਆ ਕਿ ਇਹ ਵਾਕਿਆ ਹੀ RAW ਦਾ ਏਜੰਟ ਆ। ਇਹਦੇ ਨਿੱਜੀ ਈਮੇਲ ਐਡਰੈਸ ਦੇ ਵਿੱਚ ਇੱਕ ਜੂਨ ਵੀਹ ਬਾਰਾਂ ਦੀ ਈਮੇਲ ਪਈ ਆ। ਉਹ ਰਿਕਰੂਟਮੈਂਟ ਦੀ ਈਮੇਲ ਹੁੰਦੀ ਆ ਕਿ ਤੁਸੀਂ ਅਪਲਾਈ ਕਰੋ ਸੀਨੀਅਰ ਫੀਲਡ ਆਫਸਰ ਦੀ ਪੋਸਟ ਦੇ ਲਈ, ਜੋ ਕਿ ਜੂਨੀਅਰ ਕੈਡਰ ਆ RAW ਦਾ। ਇਸ ਈਮੇਲ ਤੋਂ ਹੋਰ ਵੀ ਪੱਕਾ ਹੋ ਜਾਂਦਾ ਕਿ ਇਹ ਇੱਕ RAW ਦਾ ਏਜੰਟ ਆ। ਫਿਰ ਇਹਦੀ ਈਮੇਲ ਐਡਰੈਸ ਦੇ ਵਿੱਚੋਂ ਇੱਕ ਸੀਵੀ ਮਿਲਦੀ ਆ, ਜਿਹਨੂੰ ਵਿਦੇਸ਼ਾਂ ਦੇ ਵਿੱਚ ਰੈਜ਼ਮੀ ਵੀ ਕਹਿੰਦੇ ਆ। ਉਹਦੇ ਵਿੱਚ ਇਹ ਲਿਖਿਆ ਆ ਕਿ ਇਹ Bachelors of Science Maharishi Dayanand University Rohtak ਤੋਂ ਇਹਨੇ ਕੀਤੀ ਆ ਦੋ ਹਜ਼ਾਰ ਪੰਜ ਦੇ ਵਿੱਚ, ਤੇ ਇਹ ਵੀ ਲਿਖਿਆ ਕਿ ਇਹਨੇ ਪੋਸਟ ਗ੍ਰੈਜੂਏਟ ਦਾ ਡਿਪਲੋਮਾ ਕੀਤਾ ਆ Forensic Science and Criminology Punjab University Chandigarh ਤੋਂ ਦੋ ਹਜ਼ਾਰ ਅੱਠ ਦੇ ਵਿੱਚ।